ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਤਾਜ਼ੀਆਂ ਸੂਈਆਂ ਨੇ, ਦੋ ਗੱਬਣਾਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਜੀ ਮਨਪ੍ਰੀਤ ਸਿੰਘ, ਪਿੰਡ ਗਿੱਲ ਕੋਠੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਜ਼ਿਲ੍ਹਾ? ਨੇੜੇ ਪਿੰਡ ਬਾਈ?
ਨੇੜੇ ਇੱਧਰ ਸੈਣਾ ਰਹਿ ਜਾਂਦਾ, ਦੂਜੇ ਜਿਹੜਾ ਪੱਖੋ ਕੈਂਚੀਆਂ ਜੀ।
ਮੋਬਾਈਲ ਨੰਬਰ ਬੋਲ।
75891 ਜੀ 88352 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਵੀ ਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋਈ 3 ਕੁ ਦਿਨ।
3 ਕੁ ਦਿਨ। ਬੱਚਾ ਕੀ ਆ ਬਾਈ ਮਗਰ?
ਮਗਰ ਬੱਸੀ ਆ ਜੀ।
ਬੱਚੀ ਬੜੀ ਚੰਗੀ ਆ ਨਾ?
ਹਾਂਜੀ ਹਾਂਜੀ।
ਬੱਚਾ ਬਾਈ ਮਗਰ ਬੱਚੀ ਆ। ਬੱਚੀ ਦੇਖੋ, ਬੱਚੀ ਬੜੀ ਚੰਗੀ ਆ ਬਾਈ, ਕੁਆਲਿਟੀ ਵਾਲੀ ਆ ਨਾ ਬੱਚੀ।
ਹਾਂਜੀ ਹਾਂਜੀ।
ਖੋਲਿਓ ਬਾਈ ਬੈੜ। ਕਿੰਨਾ ਕੁ ਬੋਲਾ ਰੈਡੀ ਆ ਹੁਣ?
ਹੁਣ 14 ਲੀਟਰ ਤਿਆਰ ਆ ਜੀ।
ਠੀਕ ਆ, ਨੈਟ ਬਾਈ?
ਜਮਾ ਤਿਆਰ ਆ ਜੀ, ਖੁੱਲਾ।
ਠੀਕ ਆ ਬਾਈ। ਬਾਈ ਦੋ ਡੰਗ ਚੋਲੇ ਬਾਈ?
ਚਾਹੇ ਜੀ ਚਾਰ ਚੋਲੇ।
ਬਹੁਤ ਠੀਕ ਆ ਬਾਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ, ਚਮਕ ਚਮਕ ਬੈੜ ਤੇ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਬਾਈ, ਬਹੁਤ ਚੰਗੀ ਬੱਚੀ ਦਿੱਤੀ ਆ। ਕਿਉਂ ਬੱਚੀ ਨੇ ਬਾਈ ਸਾਲ ਡੇਢ ਸਾਲ ਨੂੰ ਨਾਲ ਹੀ ਕਰਮ ਵਾਲੀ ਨੇ ਤਿਆਰ ਹੋ ਜਾਣਾ ਬਾਈ। ਤੋਰਾ ਧਾਰਾ ਦੇਖੋ ਬਾਈ, ਵੈੜ ਦਾ ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਕੀ ਮੁੱਲ ਆ ਬਾਈ ਜਾਇਜ਼ ਜਾਇਜ਼?
ਇਹਦਾ 52,000 ਜੀ।
ਹੈ?
52 ਜੀ।
ਠੀਕ ਆ, ਮਾਨਤਾਨ ਹੋ ਜੂ ਬਾਈ?
ਮਾਣ ਤਾਣ ਕਰ ਦਾਂਗੇ ਜੀ।
ਠੀਕ ਆ ਬਾਈ। ਥਣ ਲੇਵਾ ਕਰਮ ਵਾਲੀ ਦਾ ਬੜਾ ਚੰਗਾ, ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਬਾਈ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਇਹ ਸੂਈ ਆ ਜੀ ਪਰਸੋਂ।
ਪਰਸੋਂ ਬਾਈ। ਬੱਚਾ ਕੀ ਇਹਦੇ ਮਗਰ?
ਮਗਰ ਬੱਸੀ ਆ ਜੀ, ਬਹੁਤ ਚੰਗੀ ਸਾਹੀਵਾਲ ਜੀ।
ਬੱਚੀ ਚੰਗੀ ਆ ਨਾ?
ਹਾਂਜੀ ਹਾਂਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ ਮਗਰ। ਕਿੰਨਾ ਬੋਲਾ ਹਾਜ਼ਰ ਹੁਣ?
ਬੋਲਾ 15 ਲੀਟਰ ਤਿਆਰ ਆ ਜੀ।
ਨੈਟ ਤਿਆਰ ਆ ਬਾਈ?
ਜਮਾ ਤਿਆਰ ਆ ਜੀ।
ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ।
20 ਤੇ ਜਾਊਗੀ ਜੀ।
ਠੀਕ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੀੜ੍ਹੀ ਦੇ ਪਾਵੇ ਵਰਗੇ ਥਣ। ਖੋਲਿਓ ਬਾਈ, ਤੋਰ ਕੇ ਦਿਖਾਇਓ। ਅਡਰ ਦੇਖੋ, ਅਡਰ ਬੜਾ ਕਮਾਲ ਦਾ ਬਾਈ, ਢਾਂਚਾ ਢੂੰਚਾ ਬਹੁਤ ਚੰਗਾ, ਕਲਰ ਬਹੁਤ ਚੰਗਾ, ਲਾਲ ਕਲਰ ਆ ਬਾਈ, ਮੰਗ ਬਹੁਤ ਜ਼ਿਆਦਾ ਆ।
ਮਿਲਦੀ ਬਹੁਤ ਘੱਟ ਆ ਜੀ।
ਹਾਂ, ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਕੁਆਲਿਟੀ ਵਾਲੀ ਆ ਬਾਈ।
ਥਣ ਭਾਂਡਾ ਬਹੁਤ ਚੰਗਾ ਜੀ।
ਸਹੀ ਗੱਲ ਆ, ਢਾਂਚਾ ਬਹੁਤ ਚੰਗਾ, ਦੁੱਧ ਬਾਈ ਕਹਿੰਦਾ ਵਾਕਈ ਚੰਗਾ ਪਾ ਦੂ, ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ।
ਇਹਦਾ ਤੀਜਾ ਦਿਨ ਹੀ ਆ ਜੀ, 20 ਤੋਂ ਬਾਹਰ ਜਾਊਗੀ ਜੀ।
ਓਕੇ ਬਾਈ। ਤੇ ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਆ ਜੀ, ਪੂਰੀ ਠੰਡੀ ਸੀਲ ਆ ਜੀ।
ਪੂਰੀ ਠੰਡੀ ਸੀਲ ਆ? ਠੀਕ ਆ, ਠੰਡੀ ਸੀਲ ਆ ਬਾਈ ਕਹਿੰਦਾ ਜਿਵੇਂ
ਔਰ ਪਸ਼ੂ ਆਪਾਂ ਲੈਂਦੇ ਨੇ ਜੀ, ਮੁੜ ਕੇ ਨਿਕਲਦਾ ਨਹੀਂ ਜੀ।
ਸਹੀ ਗੱਲ ਆ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਲੈ ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ।
ਮੱਝ ਵਾਲਾ ਥਣ ਲੱਗਿਆ ਬਾਈ।
ਸਹੀ ਗੱਲ ਆ। ਅੱਗੇ ਵੀਰੇ ਗੱਬਣ, ਕੀ ਮੁੱਲ ਹੈ?
ਮੁੱਲ ਜੀ ਇਹਦਾ 68,000 ਆ ਜੀ।
ਮਾਨਤਾਨ ਹੋ ਜਾਵੇ?
ਮਾਣ ਤਾਣ ਕਰਦਾ ਥੋੜਾ ਬਹੁਤਾ ਜੀ।
ਠੀਕ ਆ, 68,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਵੇ। 3 ਨੰਬਰ ਵੀਰੇ।
ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ 4 ਕੁ ਦਿਨ ਜੀ, 4-5 ਦਿਨ ਜੀ।
ਠੀਕ ਆ ਬਾਈ। ਕਿੰਨਾ ਕੁ ਦੁੱਧ ਦਿੱਤਾ ਹੋਇਆ ਬਾਈ ਇਹਦਾ ਪਿਛਲੇ?
ਦੁੱਧ ਤਾਂ ਇਹਦਾ 16 ਲੀਟਰ ਦਾ ਪਲੂਣ ਦਾ ਜੀ, 18 ਕੁ ਲੀਟਰ ਦੇ ਦੂ ਜੀ ਅਗਲੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਥਣ ਦੇਖੋ, ਥਣ ਬੜਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬਸ 4 ਕੁ ਦਿਨ ਲਊਗੀ ਜੀ,
ਬਣੂਗੀ ਬਹੁਤ ਹਨਾ, ਜਿਹੜੇ ਹਿਸਾਬ ਨਾਲ ਥਣ ਲੇਵਾ ਨਾ, ਬਣੂਗੀ ਚੰਗੀ।
ਬਣੂ ਪੂਰੀ ਬਣੂਗੀ ਜੀ। ਉਤਰਨ ਲੱਗ ਗਈ ਜੀ।
ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਰੰਗ ਰੁੰਗ ਚੰਗਾ, ਤੋਰਾ ਤਾਰਾ ਕਮਾਲ ਆ। ਕੀ ਮੁੱਲ ਆ ਬਈ ਇਹਦਾ?
ਇਹਦਾ 53,000 ਜੀ, ਮਾਣ ਤਾਣ ਕਰ ਦਾਂਗੇ ਜੀ।
ਮਾਨਤਾਨ ਹੋ ਜੂ ਬਈ? ਠੀਕ ਆ, 53,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ ਬਈ, ਬਣੂਗੀ ਵਧੀਆ। ਕੱਦ ਕੁੱਦ ਵੀ ਚੰਗਾ ਬਈ, ਤੋਰਾ ਤਾਰਾ ਚੰਗਾ ਗਾ। ਅੱਗੇ ਭਰਾ 4 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਜੀ, ਇਹ ਲੈ ਜੂ ਜੀ ਹਫਤਾ।
ਕਿੰਨੇ ਦਿਨ ਲੈਂਦੀ ਆ ਬਾਈ? ਹਫ਼ਤਾ ਕੁ ਲੈ ਜੂ। ਕੀ ਰਿਕਾਰਡ ਆ ਦੁੱਧ ਦਾ ਬਾਈ?
ਉਦਣ 13 ਕੁ ਲੀਟਰ ਦਿੱਤਾ ਵਾ ਜੀ ਪਹਿਲੇ ਸੂਏ।
ਠੀਕ ਆ ਬਾਈ, ਖੋਲਿਓ, ਤੋਰ ਕੇ ਦਿਖਾਇਓ। 13 ਕੁ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ, ਲੇਵਾ ਚੰਗਾ।
ਆਦੇ ਬਿੱਦ ਤੋਂ ਜ਼ਿਆਦਾ ਹਵਾਨਾ ਤਿਆਰ ਕਰਦੀ ਆ ਜੀ।
ਅੱਛਾ,
ਹਾਂ, ਆਪਣੇ ਪਿੰਡੋਂ ਹੀ ਲੈਤੀ ਆ ਜੀ।
ਠੀਕ ਆ ਬਾਈ, ਫੇਸ ਚੰਗਾ।
14-15 ਦੇ ਦੂ ਜੀ।
ਕੱਦ ਠੀਕ ਜਿਹੀ ਆ ਹਨਾ, ਛੋਟੇ, ਹਾਂ ਮੀਡੀਅਮ ਜਿਹਾ ਕੱਦ ਆ ਬਾਈ, ਕੋਈ ਵੱਡਾ ਕੱਦ ਨਹੀਂ ਹੈਗਾ।
ਹਾਂ, ਕੱਦ ਮੀਡੀਅਮ ਆ ਜੀ।
ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ 38,000 ਜੀ, 38 38 ਜੀ।
38। ਠੀਕ ਆ, 38,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਆ ਜਾ ਆ ਜਾ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ, ਬਣੂਗੀ ਚੰਗੀ। ਅੱਗੇ ਵੀਰੇ ਲਾਸਟ ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਜੀ, ਇਹ ਕੱਲ ਸੂਈ ਆ ਜੀ ਸ਼ਾਮ ਜੇ ਨੂੰ, ਮਗਰ ਵੱਛੀ ਆ ਜੀ।
ਕਦੋਂ ਸੂਈ ਆ ਬਾਈ? ਕੱਲ ਸੂਈ ਆ। ਬੱਚਾ ਕੀ ਦੇਤਾ ਬਾਈ? ਵੱਛੀ ਬੜੀ ਚੰਗੀ ਆ ਨਾ।
ਹਾਂਜੀ ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਆ ਮਗਰ। ਖੈਰ ਬੈੜ ਵੀ ਚੰਗੀ ਆ। ਕਿੰਨੇ ਕ ਬੋਲੀ ਦੀ ਆ ਬਾਈ?
ਬੌਲਾ ਹੈਗਾ ਜੀ 9 ਲੀਟਰ ਤਿਆਰ ਹੁਣ, ਕੱਲ ਹੀ ਸੂਈ ਆ ਸ਼ਾਮ ਨੂੰ।
ਓਕੇ, ਕੱਲ ਹੀ ਬਾਈ ਕਹਿੰਦਾ ਸ਼ਾਮ ਨੂੰ ਸੂਈ ਆ, 9 ਲੀਟਰ ਬੋਲਾ ਹਾਜ਼ਰ। ਥਣ ਦੇਖੋ ਬਾਈ, ਕੱਲਾ ਕੱਲਾ ਮੁੱਠੀ ਵਾਲਾ ਥਣ।
14-15 ਲੀਟਰ ਦੇ ਜੀ ਖੁੱਲਾ।
ਠੀਕ ਆ ਬਾਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਜੀ 50,000, ਮਾਣ ਤਾਣ ਕਰ ਦਾਂਗੇ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ ਬਾਈ, ਤੋਰਾ ਤਾਰਾ ਦੇਖੋ ਬਾਈ ਵੈੜ ਦਾ ਚੰਗਾ, ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ ਵੈੜ।
ਥੋੜੀਆਂ ਭਲਾਂ ਕਰ ਗਈ ਜੀ ਸੂਈ ਕਰਕੇ।
ਸਹੀ ਗੱਲ ਆ। ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਰੇਟ ਆਪਣੇ ਜਾਇਜ਼ ਆਈ, ਬਾਹਲੀਆਂ ਘਸਾਈਆਂ ਵਾਲਾ ਬੰਦਾ ਫੋਨ ਨਾ ਕਰੇ ਜੀ।
ਠੀਕ ਆ ਬਾਈ,
ਹਾਂ, ਬਸ ਮਾਣ ਤਾਣ ਹੀ ਕਰਾਂਗੇ ਸਾਰਿਆਂ 'ਚ।
ਬਹੁਤ ਠੀਕ ਆ ਬਾਈ, ਧੰਨਵਾਦ।